ਬਾਬਾ ਜੀ, ਇਸ ਦਰਬਾਰ ਤੇ ਆਪਾਂ ਬੈਠੇ ਆਂ, ਬਾਬਾ ਹੁਸੈਨ ਸ਼ਾਹ ਕਾਦਰੀ ਸਰਕਾਰ ਦਾ ਦਰਬਾਰ ਹੈ।
ਹਾਂਜੀ।
ਇਹਨਾਂ ਦੇ ਮੁਰਸ਼ਦ ਬਾਰੇ, ਉਹਨਾਂ ਦੇ ਥੋੜ੍ਹਾ ਜਿਹਾ ਵਿਸਤਾਰ ਨਾਲ ਥੋੜ੍ਹਾ ਜਿਹਾ ਦੱਸੋ ਉਹਨਾਂ ਦੇ।
ਇਹਨਾਂ ਦੇ ਬਾਬਾ ਖੈਰ ਬਹਾਰ ਸਰਕਾਰ ਇਹਨਾਂ ਦੇ ਮੁਰਸ਼ਿਦ ਹੋਏ ਨੇ।
ਕਿਆ ਬਾਤ ਜੀ।
ਪਹਿਲੋਂ ਬਾਬਾ ਹੁਸੈਨ ਸ਼ਾਹ ਸਰਕਾਰ ਜਿਹੜੇ ਮਤਲਬ ਪੀਰਾਂ ਫਕੀਰਾਂ ਦੇ ਬਰਖਲਾਫ ਸੀ।
ਅੱਛਾ ਜੀ।
ਨਹੀਂ ਇਹਨਾਂ ਨੂੰ ਮਤਲਬ ਮੰਨਦੇ।
ਅੱਛਾ ਜੀ।
ਮੰਨਦੇ ਕਿ ਚੰਗਾ ਹੀ ਨਹੀਂ ਸਮਝਦੇ।
ਹਾਂ ਹਾਂ।
ਹਾਂਜੀ।
ਹਾਂਜੀ, ਹਾਂਜੀ।
ਤੇ ਇਹਨਾਂ ਦੇ ਜਿਹੜੇ ਮਾਮੇ ਸੀ, ਉਹ ਹੀ ਸਰਕਾਰ ਦੇ ਮੁਰੀਦ।
ਅੱਛਾ, ਬਾਬਾ ਖੈਰ ਬਹਾਰ।
ਬਾਬਾ ਖੈਰ ਬਹਾਰ ਸਰਕਾਰ ਦੇ। ਬਾਬਾ ਖੈਰ ਬਹਾਰ ਸਰਕਾਰ ਦੀ ਮੁਲਾਕਾਤ ਫਿਰ ਇਹਨਾਂ ਦੇ ਨਾਨਕੇ ਪਿੰਡ ਹੀ ਹੋਈ ਆ।
ਠੀਕ ਹੈ।
ਬਾਬਾ ਸ਼ਹਿਨਸ਼ਾਹ ਸਰਕਾਰ ਆਪਣੇ ਨਾਨਕੇ ਪਿੰਡ ਗਏ ਸੀ।
ਠੀਕ ਹੈ ਜੀ।
ਉੱਥੇ ਸਰਕਾਰ ਦੇ ਨਾਲ ਮੁਲਾਕਾਤ ਹੋਈ।
ਠੀਕ ਹੈ ਜੀ।
ਤੇ ਪਹਿਲੀ ਮੁਲਾਕਾਤ ਦੇ ਵਿੱਚ ਹੀ ਸਰਕਾਰ ਦੇ ਜਲਵਾ ਵੇਖਿਆ, ਫਿਰ ਉਹਨਾਂ ਬੈਤ ਹੋ ਗਏ ਸਰਕਾਰ ਦੇ।
ਵਾਹ ਜੀ ਵਾਹ। ਫਿਰ ਉਸ ਤੋਂ ਅੱਗੇ ਕਿੱਦਾਂ ਸਰਕਾਰ ਦਾ ਚੱਲਦਾ ਸਿਲਸਿਲਾ?
ਫਿਰ ਸਰਕਾਰ ਦੇ ਖਿਦਮਤ ਚੱਲਦੀ ਰਹੀ ਸਰਕਾਰ ਦੀ।
ਠੀਕ ਹੈ ਜੀ।
15 ਦਿਨ ਖਿਦਮਤ ਕੀਤੀ, ਫਿਰ ਸਰਕਾਰ ਵਾਪਸ ਆਪਣੇ ਘਰੇ ਗਏ ਨੇ।
ਵਾਹ ਜੀ ਵਾਹ।
ਤੇ ਉਹਨਾਂ ਤੋਂ ਬਾਅਦ ਬਾਬਾ ਖੈਰ ਬਹਾਰ ਸਰਕਾਰ ਤੋਂ ਬਾਅਦ ਪਰਦਾ ਕੀਤਾ, ਫਿਰ ਇਹੋ ਹੀ ਗੱਦੀ ਨਸ਼ੀਨ ਹੋਏ ਨੇ ਬਾਬਾ ਹੁਸੈਨ ਸ਼ਾਹ ਸਰਕਾਰ।
ਜਿਨ੍ਹਾਂ ਦਾ ਇਹ ਮਜ਼ਾਰ ਵਿਖਾਇਆ ਜਾਂਦਾ ਸੀ।
ਹਾਂਜੀ।
ਠੀਕ ਹੋ ਗਿਆ।
40 ਮੁਰੀਦ ਹੋਏ ਨੇ ਬਾਬਾ ਖੈਰ ਬਹਾਰ ਸਰਕਾਰ ਦੇ, ਜਿਹੜੇ ਬਹੁਤ ਜਿਹੜੇ ਕਾਮਲ ਫਕੀਰ ਸੀ ਜਿਹੜੇ।
ਅੱਛਾ ਜੀ, ਕਿਆ ਬਾਤ ਹੈ।
ਹਾਂਜੀ। ਤੇ ਉਹਨਾਂ 40 ਦੇ ਵਿੱਚੋਂ ਮਤਲਬ ਇਹਨਾਂ ਸਰਕਾਰਾਂ ਨੂੰ ਗੱਦੀ ਨਸ਼ੀਨ ਦਾ ਰੁਤਬਾ ਮਿਲਿਆ, ਇਹਨਾਂ ਨੂੰ ਪਗੜੀ ਬੱਝੀ।
ਠੀਕ ਹੈ।
ਫਿਰ ਉੱਧਰ ਗਏ ਨੇ ਚੰਡਾਲੀ ਸ਼ਰੀਫ, ਉੱਥੇ ਵੀ ਉਹਨਾਂ ਨੂੰ ਫਿਰ ਸਰਕਾਰ ਨੇ, ਉਹਨਾਂ ਨੇ ਜਿਨ੍ਹਾਂ ਨੇ ਇੱਥੇ ਪੀਰ ਕਾਦਰੀ ਸਾਹਿਬ ਦੇ ਸਾਹਿਬਜ਼ਾਦੇ ਨੇ ਇੱਥੇ ਗੱਦੀ ਨਸ਼ੀਨ ਕਰਾਇਆ, ਇਹਨਾਂ ਨੇ ਫਿਰ ਉੱਥੇ ਜਾ ਕੇ ਪਗੜੀ ਬੰਨ੍ਹੀ ਹੈ।
ਹਾਂਜੀ, ਹਾਂਜੀ। ਵਾਹ ਜੀ ਵਾਹ, ਵਾਹ।
ਚੰਡਾਲੀ ਸ਼ਰੀਫ। ਹੁਣ ਇਸ ਵਕਤ ਇਹਨਾਂ ਦਾ ਜਿਹੜਾ ਗੁੱਜਰਾਂਵਾਲੇ ਦੇ ਵਿੱਚ ਚੰਡਾਲੀ ਸ਼ਰੀਫ 'ਚ ਦਰਬਾਰ ਹੈ।
ਤੇ ਸ਼ਹਿਨਸ਼ਾਹ ਸਰਕਾਰ।
ਸ਼ਹਿਨਸ਼ਾਹ ਸਰਕਾਰ।
ਠੀਕ। ਤੇ ਇਹਨਾਂ ਜਿਨ੍ਹਾਂ ਦਾ ਮਕਬਰਾ ਜਿਹੜਾ ਬਣਿਆ ਹੈ, ਰੋਜ਼ਾ ਬਣਿਆ ਸਰਕਾਰ ਦਾ ਅੰਦਰ, ਇਹ ਕਿਹਨਾਂ, ਬਾਬਾ ਖੈਰ ਬਹਾਰ ਸਰਕਾਰ?
ਬਾਬਾ ਖੈਰ ਬਹਾਰ ਸਰਕਾਰ।
ਠੀਕ ਹੈ ਜੀ।
ਬਾਬਾ ਖੈਰ ਬਹਾਰ ਸਰਕਾਰ ਇਹ ਹਜ਼ਰਤ ਮੁਹੰਮਦ ਬਖਸ਼ ਕਾਦਰੀ ਹੋਏ ਨੇ ਬਜ਼ੁਰਗ।
ਅੱਛਾ ਜੀ।
ਉਹ ਬਾਬਾ ਖੈਰ ਬਹਾਰ ਸਰਕਾਰ ਤੋਂ ਪਹਿਲਾਂ ਆਏ ਨੇ।
ਠੀਕ ਹੈ। ਵਾਹ ਵਾਹ।
ਅਬਦੁਲ ਰਸੂਲ ਸਰਕਾਰ ਦੇ ਸਾਹਿਬਜ਼ਾਦੇ, ਨੂਰ ਅਹਿਮਦ ਸਰਕਾਰ ਦੇ ਗੁਰੂ ਮਹਾਰਾਜ ਹੋਏ ਨਾ ਅਬਦੁਲ ਰਸੂਲ ਸਰਕਾਰ।
ਹਾਂਜੀ, ਹਾਂਜੀ।
ਆਪਣੇ ਸਿਲਸਿਲੇ, ਉਹਨਾਂ ਦੇ ਸਾਹਿਬਜ਼ਾਦੇ ਹੋਏ।
ਅਕਸਰ ਜਿਹੜਾ ਕਲਾਮ ਗਾਇਆ ਜਾਂਦਾ ਪੀਰ ਕਾਦਰੀ ਸਾਹਿਬ ਦਾ, ਹਾਂਜੀ, ਉਹ ਇਸੇ ਸਿਲਸਿਲੇ ਦੇ ਬਜ਼ੁਰਗ ਦੇ?
ਹਾਂਜੀ। ਉਹ ਇਸੇ ਸਿਲਸਿਲੇ ਦੇ, ਆਪਣੇ qadri silsila।
ਠੀਕ ਹੈ ਜੀ। ਕਿਆ ਬਾਤ ਹੈ। ਸ਼ਾਨਾਂ ਉੱਚੀਆਂ ਨੇ ਜਨਾਬ ਸਰਕਾਰ ਦੀਆਂ। ਬੜਾ ਵਧੀਆ ਫੀਲ ਹੁੰਦਾ ਹੈ ਸਰਕਾਰ ਦੇ ਦਰਬਾਰ ਤੇ ਆ ਕੇ। ਲੱਗਦਾ ਕੋਈ ਕੋਈ ਹਸਤੀਆਂ ਦੀਆਂ ਗੱਲਾਂ ਨੇ।
ਹਾਂਜੀ, ਏਦਾਂ ਹੀ ਹੈ ਮਹਾਰਾਜ।
ਹਾਂਜੀ, ਹਾਂਜੀ। ਕੋਈ ਹਰਫ ਵੀ ਸਰਕਾਰ ਦੀ ਲਿਖੀ ਹੋਈ।
ਹਰਫੀ ਸਰਕਾਰ ਫਰਮਾਉਂਦੇ ਨੇ, ਬਾਬਾ ਹੁਸੈਨ ਸ਼ਾਹ ਸਰਕਾਰ, ਬੇ ਬੈਠ ਕੇ ਤਖਤ ਕੋ ਸਖਤ ਹੋਇਓ, ਨਹੀਂ ਤੁਧ ਨੂੰ ਕੁਝ ਗਿਆਨ ਹੋਇਆ। ਹਾਂ। ਤੇਰੀ ਉਸਤਤੀ ਕਰ ਰਹੇ ਵੇਦ ਚਾਰੇ, ਤੁਧ ਥੀਂ ਜ਼ਾਹਰ ਕੁਰਾਨ ਹੋਇਆ। ਹਾਂ। ਅਜੇ ਨਹੀਂ ਹਸੀਨ ਯਕੀਨ ਤੈਨੂੰ, ਸ਼ਮਸ ਕਮਰ ਵੀ ਆਣ ਕੁਰਬਾਨ ਹੋਇਆ।
ਹਾਏ ਹਾਏ ਹਾਏ। ਹਾਂ।
ਆਪਣੇ ਆਪ ਦੀ ਪਛਾਣ ਕਰਨੀ ਆ।
ਬਿਲਕੁਲ, ਬਿਲਕੁਲ।
ਹਾਂਜੀ।
ਬਿਲਕੁਲ ਜੀ।
ਉੱਧਰ ਪੀਰ ਕਾਦਰੀ ਸਾਹਿਬ ਫਰਮਾਉਂਦੇ ਨੇ, ਬੇਵਡਿਆਈ ਇਹੋ ਤੇਰੀ ਆਪ ਕੋ ਆਪ ਨਾ ਜਾਣ ਮੀਆਂ। ਹਾਂ। ਆਪ ਹੀ ਪਿਆਰਾ ਜ਼ਾਹਰ ਹੋਇਆ ਅੰਦਰ ਹਰ ਹਰ ਸ਼ਾਨ ਮੀਆਂ। ਹਾਂ। ਅਵਲ ਆਖਰ ਜ਼ਾਹਰ ਬਾਤਨ ਹੁਕਮ ਹੈ ਵਿੱਚ ਕੁਰਾਨ ਮੀਆਂ। ਹਾਂ। ਕਾਦਰੀ ਗੌਰ ਸੇ ਖੂਬ ਸਮਝ ਲੈ ਕੌਣ ਹੈ ਤੂੰ ਦਰਮਿਆਨ।
ਵਾਹ ਵਾਹ।
ਆਪਣੇ ਆਪ ਦੀ ਪਛਾਣ ਕਰਨੀ, ਆਪ ਹੀ ਹੈਗਾ, ਇਹਦੀ ਪਛਾਣ ਕਰਨੀ ਪੈਣੀ ਆ। ਤੇ ਪਛਾਣ ਗੁਰੂ ਕਰਾਉਂਦਾ, ਗੁਰੂ ਤੋਂ ਬਗੈਰ ਪਛਾਣ ਨਹੀਂ ਹੁੰਦੀ।
ਬਿਲਕੁਲ
ਹਾਂਜੀ।
ਬਿਲਕੁਲ ਜੀ, ਬਿਲਕੁਲ। ਮੁਰਸ਼ਿਦ ਤੋਂ ਬਗੈਰ ਕੋਈ ਗੱਲ ਨਹੀਂ ਬਣਦੀ।
ਮੁਰਸ਼ਿਦ ਤੋਂ ਬਗੈਰ।
ਬਿਲਕੁਲ, ਕਾਮਲ ਮੁਰਸ਼ਿਦ ਹੋਣਾ ਚਾਹੀਦਾ। ਤੇ ਇੱਕ ਹੁੰਦੇ ਆ ਜੀ ਬਾਬਾ ਜੀ ਸਾਧੂ ਤੇ ਇੱਕ ਹੁੰਦੇ ਸਾਧੂ, ਸਾਹ ਧੂਣ ਵਾਲੇ ਜਿਹੜੇ ਹੁਣ ਜਨਤਾ ਸਾਹ ਧੂਣ।
ਆਹ ਜ਼ਿਆਦਾਤਰ ਸਾਹ ਧੂਣ ਵਾਲੀ ਜਨਤਾ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ। ਇੰਨੀਆਂ ਪੁਜਾਰੀਆਂ ਦੇ ਦਿਓ ਜੀ, ਅਸੀਂ ਤੁਹਾਡਾ ਫਲਾਨਾ ਕੰਮ ਕੱਢ ਦਾਂਗੇ। ਹਾਂਜੀ, ਫਿਰ ਡਰਾਉਂਦੇ ਵੀ ਆ ਲੋਕਾਂ ਨੂੰ, ਪੁੱਤਰ ਤੇ ਚੀਜ਼ ਛੱਡ ਦਾਂਗੇ ਅਸੀਂ ਜੇ ਤੂੰ ਨਾ ਆਇਆ।
ਉਹ ਤੇ ਹੁਣ ਏਦਾਂ ਧੰਦੇ ਬਣੇ ਆ ਨਾ, ਜਿਹੜਾ ਕੋਈ ਨਾ ਕੋਈ ਵਿਚਾਰਾ ਕੋਈ ਪੂਜਾ ਪੁਜਾਰੀ ਦਿੰਦਾ, ਉਹਨੂੰ ਮੁੜ ਕੇ ਪਰੇਸ਼ਾਨ ਕਰ ਦੇਣਗੇ, ਲੈ ਵੀ।
ਬਿਲਕੁਲ।
ਹਾਂਜੀ, ਆਹ ਚੱਕਰ ਚੱਲਣ ਡਿਆ।
ਇਹਨਾਂ ਨੂੰ ਬਾਬੇ ਨੇ, ਬਾਬਾ ਦਾ ਲਕਬ ਤੇ ਚਲੋ ਸਰਕਾਰਾਂ ਨੂੰ ਮਿਲਿਆ ਹੋਇਆ ਵਾ, ਜਿੱਦਾਂ ਬਾਬਾ ਫਰੀਦ ਸਾਹਿਬ ਜਾਂ ਮੀਰਾਂ ਗੌਸ ਆਜ਼ਮ ਸਰਕਾਰ, ਇਹ ਤੇ ਤਾਂਤਰਿਕ ਕਹਿ ਸਕਦੇ ਇਹਨਾਂ ਨੂੰ, ਜਿਹੜੇ ਇਹੋ ਜਿਹੇ ਮਾੜੀਆਂ ਸ਼ਕਤੀਆਂ ਨੇ।
ਇਹੋ ਜਿਹੇ ਤਾਂਤਰਿਕ ਆ ਜਿਹੜੇ ਆਪਣੇ ਆਪ ਦਾ ਸਿਰਫ ਆਪਣਾ ਹੀ ਭਲਾ ਕਰਨ ਡਏ ਆ, ਅਗਲੇ ਦਾ ਹੁੰਦਾ ਤੇ ਭਾਵੇਂ ਨਹੀਂ ਹੁੰਦਾ, ਢੱਡੇ ਖੂਹ 'ਚ ਜਾਣ, ਐਂਡ ਮਾੜਾ, ਸਿਰਫ ਆਪਣੇ ਭਲਾ ਕਰਨ।
ਹਾਂਜੀ ਹਾਂਜੀ, ਬਿਲਕੁਲ। ਐਂਡ ਮਾੜਾ ਇਹਨਾਂ ਦਾ, ਗਲ ਪਲ ਕੇ ਮਰਨਾ ਹੁੰਦਾ ਇਹਨਾਂ।
ਬਾਕੀ ਜਿੱਥੇ ਲਾਲਚ ਨਹੀਂ ਹੈਗਾ ਉੱਥੇ ਰਹਿਮਤ ਆ ਬਜ਼ੁਰਗਾਂ ਦੀ।
ਹਾਂਜੀ ਹਾਂਜੀ ਹਾਂਜੀ,
ਜਿੱਥੇ ਲਾਲਚ ਆ ਉੱਥੇ ਰਹਿਮਤ ਹੋਊਗੀ, ਦਿਹਾੜੀ ਡੰਗ ਹੋਊਗੀ, ਖਤਮ ਹੋ ਜਾਣੀ।
ਬਿਲਕੁਲ ਬਿਲਕੁਲ।
ਹਾਂਜੀ।
ਮੋਹ ਮਾਇਆ ਨੂੰ ਤੇ ਤਿਆਗਣਾ ਸੰਪੂਰਨ। ਮੋਹ ਮਾਇਆ ਦੇ ਵਿੱਚ ਪੈ ਕੇ ਤੇ ਕੋਈ ਗੱਲ ਨਹੀਂ ਨਾ ਬਣਨੀ।
ਅੱਜ ਕੱਲ੍ਹ ਦੇ ਸਾਧੂ ਸੰਤ ਜਿਹੜੇ ਲੋਕਾਂ ਨੂੰ ਸਮਝਾਉਂਦੇ ਆ ਮੋਹ ਮਾਇਆ ਖਤਮ ਕਰੋ।
ਹਾਂਜੀ ਹਾਂਜੀ।
ਹਾਂਜੀ, ਆਪ ਮਗਰ ਭੱਜੇ ਫਿਰਦੇ ਆ।
ਤੇ ਆਪ ਲੱਖਾਂ ਰੁਪਈਆ ਲਈ ਵੱਡੀਆਂ ਵੱਡੀਆਂ ਗੱਡੀਆਂ ਰੱਖੀਆਂ ਹੋਈਆਂ।
ਹਾਂਜੀ,
ਬਿਲਕੁਲ ਬਿਲਕੁਲ। ਉਹ ਕਿੱਦਾਂ ਜਨਤਾ ਦੇ ਪੈਸੇ ਹੀ ਆ।
ਲੋਕਾਂ ਨੂੰ ਜਨਤਾ ਦੇ ਲੋਕਾਂ ਨੂੰ ਸਮਝਾਉਂਦੇ ਆ ਪਰ ਆਪਣੇ ਆਪ ਨੂੰ ਨਹੀਂ ਸਮਝਾਉਂਦੇ।
ਹਾਂਜੀ।
ਸਮਝਾਉਣਾ ਆਪਣੇ ਆਪ ਨੂੰ,
ਹਾਏ ਹਾਏ ਹਾਏ, ਕਿਆ ਬਾਤ ਹੈ।
ਜਿਹਨੇ ਆਪਣੇ ਆਪ ਨੂੰ ਸਮਝਾ ਲਿਆ ਉਹਦਾ ਮਸਲਾ ਹੱਲ ਹੋ ਜਾਂਦਾ।
ਲੋਕੀ ਵੀ ਮੈਂ ਹਿਸਾਬ ਲਾਇਆ ਕਿ ਇਹਨਾਂ ਤੋਂ ਖੁਸ਼ ਜ਼ਿਆਦੇ, ਜਿਹੜਾ ਪੈਸੇ ਨਹੀਂ ਲੈਂਦਾ ਉਹਨੂੰ ਫਕੀਰ ਹੀ ਨਹੀਂ ਮੰਨਦੇ।
ਯਾਰ ਆਂਹਦੇ ਇਹਨੇ ਕੀ ਕਰਨਾ ਸਾਡਾ, ਇਹਨੇ ਲਿਆ ਹੀ ਕੱਖ ਨਹੀਂ, ਇਹਨੇ ਇਹ ਕੀ ਸਾਡਾ ਕਰ ਦੇਵੇ।
<laughs> ਬਿਲਕੁਲ ਬਿਲਕੁਲ
ਹਾਂਜੀ, ਜਿਹੜਾ ਉਹ ਕਹਿੰਦਾ ਲੈ ਆਓ 15,000, ਲੈ ਆਓ 20,000, ਇਹ ਬਾਬਾ ਸਹੀ ਹੈ, ਇਹਨੇ ਕੋਈ ਸਹੀ ਸਾਡਾ ਮਸਲਾ ਹੱਲ ਕਰਨਾ।
ਬਿਲਕੁਲ ਬਿਲਕੁਲ।
ਤੇ ਫ੍ਰੀ ਵਾਲੇ ਨੂੰ ਉਹਨੇ ਕਹਿੰਦੇ ਇਹਨੇ ਸਾਡਾ ਕੀ ਕਰਨਾ। ਹਾਂਜੀ, ਹੁਣ ਇੱਦਾਂ ਆ ਕਿ ਦਵਾਈ ਬੂਟੀ ਦਿੰਦੇ ਸੀ,
ਹਾਂਜੀ ਹਾਂਜੀ
ਇਹਦੇ ਕੋਲ ਗੱਫਾ ਪਾਣੀ ਲਈਦਾ, ਉਹ ਟਾਈਮ ਨਾਲ ਦਵਾਈ ਖਾਂਦਾ, 5 ਵੱਜ ਗਏ ਇੱਕ ਦਵਾਈ ਖਾਵਾਂ।
ਹਾਂਜੀ।
ਤੇ ਜਿਹਨੇ ਫ੍ਰੀ ਖਾਣੀ ਉਹ ਕੋਈ ਨਹੀਂ, ਇਹਨੇ ਦਵਾਈ ਨੇ ਕਿਤੇ ਫਾਇਦਾ ਕਰਨਾ, ਉਹ ਵੇਂਹਦੇ ਝੀਤ ਜੀ ਉਹ ਤੋਂ ਛੱਡਦੇ ਆ, ਨਹੀਂ ਖਾਂਦੇ ਮਤਲਬ।
ਹਾਏ ਹਾਏ,
ਹਾਂਜੀ, ਤੇ ਗੱਲ ਤੇ ਇਹੋ ਹੀ ਆ।
ਬਿਲਕੁਲ ਬਿਲਕੁਲ, ਇੱਦਾਂ ਹੀ ਹੈਗਾ। ਵੈਸੇ ਵੀ ਦੁਨੀਆ ਮਤਲਬ ਪ੍ਰਸਤ ਹੈਗੀ ਆ, ਜੇ ਭਲਾ ਕਰੀਏ ਤੇ ਉਹ ਮੰਨਦੀ ਨਹੀਂ।
ਦੁਨੀਆ।
ਮੈਂ ਸੁਣਿਆ ਬਾਬਾ ਹੁਸੈਨ ਸ਼ਾਹ ਸਰਕਾਰ ਵਹਾਬੀ ਫਿਰਕੇ ਦੇ ਹੋਏ ਤੇ ਅਕਸਰ ਪਹਿਲਾਂ ਨਮਾਜ਼ਾਂ ਕਰਦੇ ਸੀ।
ਹਾਂਜੀ, ਨਮਾਜ਼ਾਂ ਪੜ੍ਹਦੇ ਮੌਲਵੀ ਸੀ ਮਹਾਰਾਜ, ਬੱਚੇ ਪੜ੍ਹਾਉਂਦੇ ਸੀ ਖੁਦ।
ਵਾਹ ਹਾਂ,
ਹਾਂਜੀ, ਤੇ ਫਿਰ ਰੱਬ ਦੇ ਨਾਲ ਚੈਲੰਜ ਕੀਤਾ ਰੱਬ ਨੂੰ।
ਹਾਂ।
ਹਾਂਜੀ।
ਵਾਹ ਵਾਹ।
ਵੀ ਜੇ ਹੈਗਾ ਤੇ ਮੈਨੂੰ ਦੱਸ, ਆਪਣਾ ਕੋਈ ਜਲਵਾ ਵਿਖਾ, ਬਿੱਲ ਮੈਨੂੰ ਕਿੱਥੇ ਆ, ਮੈਨੂੰ ਕੀ ਪਤਾ ਹੈਗਾ ਕਿ।
ਹਾਂ।
ਹਾਂਜੀ, ਉਹ ਦੱਸਦੇ ਨਾ ਵੀ ਰੱਬ ਅਰਸ਼ਾਂ ਤੇ ਆ ਜੀ।
ਹਾਂ।
ਦੱਸਦੇ ਕੋਈ ਬੜਾ ਤਕੜਾ ਦਰਖਤ ਉੱਤੇ ਚੜ੍ਹ ਗਏ ਉਹਦੇ। ਤੇ ਆਵਾਜ਼ਾਂ ਤਾਂਹ ਨੂੰ ਮੂੰਹ ਕਰੇ ਆਵਾਜ਼ਾਂ ਮਾਰਦੇ ਆ, "ਓ ਰੱਬਾ, ਰੱਬਾ, ਰੱਬਾ।"
ਹਾਂ। ਹਾਂ। <laughs>
ਤੇ ਫਿਰ ਮਨ ਦੇ ਵਿੱਚ ਨੋਟਿਸ ਲਿਖ ਲਿਆ।
ਠੀਕ ਹੈ।
ਵੀ ਜੇ ਹੈਗਾ ਤੇ 8 ਦਿਨਾਂ 'ਚ ਮੈਨੂੰ ਮਿਲ। ਹਾਂਜੀ।
ਹਾਂਜੀ।
ਮਨ ਦੇ 'ਚ ਆਪਣੇ ਲਿਖ ਲਈ ਗੱਲ।
ਹਾਂਜੀ।
ਉਹਦੇ ਨਾਲ ਨਾਲ ਸਵਾਲ ਜਵਾਬ ਕਰਕੇ ਵੀ 8 ਦਿਨਾਂ 'ਚ ਮੈਨੂੰ ਮਿਲ, ਨਹੀਂ ਤੇ ਮੈਂ ਨਹੀਂ ਤੈਨੂੰ ਮੰਨਦਾ। ਮੈਂ ਕੋਈ ਹੋਰ ਕਿਸੇ ਧਰਮ 'ਚ ਵੜ ਜਾਣਾ ਈ ਮੈਂ।
ਹਾਂ।
ਹਾਂਜੀ।
ਹਾਂਜੀ।
ਫਿਰ ਦੱਸਦੇ ਵੀ ਇਹੋ ਜਿਹਾ ਚੱਕਰ ਚੱਲਿਆ ਵੀ ਛੀਨੀ ਆ, ਉੱਥੇ ਸਰਕਾਰ ਦਾ ਮੁਲਾਕਾਤ ਹੋਈ।
ਕੁੱਕੜਾਂ ਵਾਲਾ ਜਿਹੜਾ ਉੱਚਾ ਛੀਨਾ।
ਹਾਂਜੀ।
ਹਾਂਜੀ।
ਉੱਥੇ ਫਿਰ ਬਾਬਾ ਖੈਰ ਬਹਾਰ ਸਰਕਾਰ ਨਾਲ ਮੁਲਾਕਾਤ ਹੋਈ ਨਾ।
ਜੀ।
ਉਦਣ ਦੱਸਦੇ ਅਜੇ ਪੰਜਵਾਂ ਦਿਨ ਸੀ।
ਠੀਕ ਹੈ ਜੀ।
ਪੰਜਵਾਂ ਦਿਨ ਸੀ ਤੇ ਮੁਲਾਕਾਤ ਹੋਈ ਸਰਕਾਰ ਨਾਲ, ਜਦੋਂ ਬੈਤ ਕੀਤਾ।
ਹਾਂਜੀ, ਹਾਂਜੀ।
ਬੈਤ ਕਰਕੇ ਸਭ ਕੁਝ ਹੋ ਗਿਆ, ਪ੍ਰਸ਼ਾਦ ਵੰਡ ਕੇ ਬਹਿ ਗਏ ਤੇ ਆਵਾਜ਼ ਦਿੱਤੀ, "ਹੁਸੈਨ ਬਖਸ਼, ਇੱਧਰ ਆ ਹਾਂ ਜਰਾ।"
ਹਾਂ।
ਬਾਬਾ ਖੈਰ ਬਹਾਰ ਸਰਕਾਰ ਨੇ ਆਵਾਜ਼ ਮਾਰੀ, "ਹੁਸੈਨ ਬਖਸ਼, ਇੱਧਰ ਆ।"
ਹਾਂ। ਹਾਂ।
ਕਹਿੰਦੇ ਵੀ ਕੀ ਗੱਲ ਹੋਈ, ਮੇਰੇ ਕੋਲ ਕੋਈ ਗਲਤੀ ਹੋ ਗਈ ਆ ਵੀ ਸਰਕਾਰ ਨੇ ਆਵਾਜ਼ ਮਾਰੀ?
ਹਾਂਜੀ, ਹਾਂਜੀ।
ਪ੍ਰਸ਼ਾਦ ਵੰਡਣ 'ਚ ਕੋਈ ਗਲਤੀ ਹੋ ਗਈ?
ਹਾਂਜੀ, ਹਾਂਜੀ।
ਕਹਿੰਦੇ ਤੂੰ ਉਹ ਕੰਮ ਕੀਤਾ ਜਿਹੜਾ ਨਬੀਆਂ ਨੇ ਵੀ ਨਹੀਂ ਕੀਤਾ।
ਓਹੋ।
ਕਹਿੰਦੇ ਮਹਾਰਾਜ, ਮੈਂ ਕਿਹੜਾ ਉਹ ਕੰਮ? ਕਹਿੰਦੇ ਤੂੰ ਤੇ ਉਹ ਰੱਬ ਨਾਲ ਜਿੱਦ ਲਾ ਬੈਠਾ।
ਹਾਏ।
ਵੀ ਹੈਗਾ ਤੇ ਮੈਨੂੰ ਮਿਲ।
ਅੱਛਾ ਜੀ।
ਹਾਂਜੀ।
ਕਿਆ ਬਾਤ ਹੈ।
ਜਦੋਂ ਇਹ ਗੱਲ ਕੀਤੀ ਬਾਬਾ ਖੈਰ ਬਹਾਰ ਸਰਕਾਰ ਨੇ, ਬੈਤ ਤੇ ਹੋ ਹੀ ਗਿਆ ਸੀ, ਯਕੀਨ ਤੇ ਬੱਝ ਗਿਆ ਸੀ, ਉਹ ਹੋਰ ਯਕੀਨ ਪੱਕਾ ਹੋ ਗਿਆ ਵੀ ਜੇ ਮੈਂ ਜਿਹਦੇ ਤੇ ਨੋਟਿਸ ਦਿੱਤਾ ਵੀ ਇਹੋ ਹੀ ਬੈਠਾ ਜੀ।
ਹਾਂਜੀ। ਹਾਂਜੀ। ਓਹ, ਵਾਹ ਵਾਹ।
ਮੈਂ ਤੇਰੇ ਤੇ ਨੋਟਿਸ ਦਿੱਤਾ ਸੀ। ਹਾਂਜੀ। ਫਿਰ ਉੱਥੇ ਉਹਨਾਂ ਨੇ ਸਰਕਾਰਾਂ ਕਿਹਾ ਵੀ ਮਹਾਰਾਜ, ਹੁਣ ਗਾਂਹ ਨਹੀਂ ਏਦਾਂ ਹੁੰਦਾ, ਵੀ ਹੁਣ ਨਹੀਂ ਮੈਂ ਇਹੋ ਜਿਹਾ ਕੰਮ ਕਰਦਾ।
ਹਾਂ।
ਕਹਿੰਦੇ ਹੁਣ ਤੂੰ ਕਿੱਦਾਂ ਕਰੇਂਗਾ? ਤੇਰਾ ਮਕਸੂਦ ਹਾਸਲ ਹੋ ਗਿਆ ਤੇਰਾ। ਤੈਨੂੰ ਜਿਹੜਾ ਤੇਰਾ ਮਸਲਾ ਹੱਲ ਹੋ ਗਿਆ, ਹੁਣ ਤੂੰ ਕਿੱਦਾਂ ਇਹ ਜਿੱਦ ਲਾ ਸਕਦਾ? ਹੁਣ ਤੇ ਮੈਂ ਤੇਰੇ ਸਾਹਮਣੇ ਬੈਠਾ।
ਹਾਂ।
ਹੁਣ ਕਿਹਨੂੰ ਲੱਭਣਾ ਇੱਥੇ?
ਬਾਬਾ ਖੈਰ ਬਹਾਰ ਸਰਕਾਰ ਦੀ ਸ਼ਾਨ ਵੀ ਬਿਆਨ ਕੀਤੀ, ਉਹ ਵੀ ਥੋੜ੍ਹਾ ਜਿਹਾ ਹਰਫੀ।
ਬਾਬਾ ਸਰਕਾਰ ਫਰਮਾਉਂਦੇ ਨੇ, ਖੈਰ ਮੁਕੱਦਮ ਪਾਇਆ ਫੇਰਾ, ਮਰਦਾ ਦੀਨ ਜਵਾਇਆ ਮੇਰਾ।
ਹਾਂ। ਹਾਂ, ਹਾਂ।
ਜਿੰਦਾ ਕੀਤਾ ਚਾਰ ਚੁਫੇਰਾ, ਲੱਖਾਂ ਹੋਏ ਸ਼ੁਕਰਗੁਜ਼ਾਰ, ਅਦਲ ਕਰੇ ਤੇ ਜਾ ਨਾ ਕੋਈ, ਫਜ਼ਲ ਕਰਮ ਥੀ ਬੇੜਾ ਕਾਰ।
ਵਾਹ ਜੀ ਵਾਹ ਵਾਹ, ਸੁਭਾਨ ਅੱਲਾਹ।
ਸਰਕਾਰ ਦੇ ਪੁਕਾਰ ਸ਼ਰੀਫ ਲਿਖੀ ਹੈ।
ਠੀਕ ਹੈ। ਕਿਆ ਬਾਤ।
ਕਿਆ ਬਾਤ ਹੈ ਮਹਾਰਾਜ, ਉਹਨਾਂ ਦਾ ਨਾਮ ਲੈ ਕੇ ਟੁਕੜੇ ਖਾਣੇ ਆ।
ਹਾਂ।
ਹਾਂਜੀ, ਚੌਂ ਕੂਟਾਂ 'ਚ ਉਹਨਾਂ ਦੇ ਨਾਮ ਦੀ ਜੈ ਜੈਕਾਰ ਆ, ਜਿੱਥੇ ਕਿਤੇ ਨਾਮ ਲੈ ਦਈਏ ਵੀ ਸ਼ਹਿਨਸ਼ਾਹ ਦਰਬਾਰ ਤੋਂ ਆਏ।
ਤੁਸੀਂ ਵੀ ਕਦੀ ਪੁਜਾਰੀ ਪਜੂਰੀ ਮੰਗੀ ਕਿ ਨਹੀਂ?
ਨਹੀਂ ਭਰਾ, ਪੁਜਾਰੀ ਭਰਾ, ਉਹਨਾਂ ਦੀ ਪੁਜਾਰੀਆਂ। ਹਾਂਜੀ, ਹੋਰ ਇਹਨਾਂ ਸਾਨੂੰ ਪੁਜਾਰੀ ਕੀ ਦੇਣੀ?
ਹਾਂ, ਕਿਆ ਬਾਤ ਹੈ। ਫਕੀਰ ਦਾ।
ਕਹਿੰਦੇ ਆ ਗਏ, ਬਾਬਾ ਜੀ ਕੰਮ ਹੋ ਜੇ ਸਾਡਾ, ਕੜਾਹੀ ਦੱਸ ਦਿਓ। ਮੈਂ ਨਾ ਤੇ ਲੈਂਦੇ ਜੇ ਦੇਗ ਤੇ ਨਾ ਹੀ ਲੈਂਦੇ ਜੇ ਕੜਾਹੀ, ਅਸੀਂ ਨਹੀਂ ਜੇ ਲੈਂਦੇ ਕੁਝ। ਉਹ ਅੰਦਰ ਚੱਲ ਜਾਓ ਦਰਬਾਰ 'ਚ, ਜੋ ਤੇਰਾ ਦਿਲ ਕਰਦਾ ਚੜ੍ਹਾ ਜਿਓ, ਤੁਹਾਡਾ ਮਸਲਾ ਹੱਲ ਹੋ ਜੂ ਚੜ੍ਹਾ ਜਿਓ, ਨਹੀਂ ਤੇ ਤੁਹਾਨੂੰ ਛੁੱਟੀ। ਗੱਲਾਂ ਦੋਵੇਂ ਹੀ ਆਪਣੇ ਕੋਲ।
ਹਾਂ ਜੀ, ਹਾਂ।
ਇਹ ਨਹੀਂ ਵੀ ਲੈ ਉਹ 10,000 ਤੇ ਲੈ ਵੀ ਹੈ।
ਹਾਂ, ਕੁੱਕੜ ਤਾਕੜ ਬੜਾ ਲੈਂਦੇ ਆ ਕਈ।
ਕੁੱਕੜ ਫਿਰ ਆਹ ਹੀ ਕੁੱਕੜ ਬਣੇ ਹੁੰਦੇ ਸੀ, ਕੁੱਕੜ ਨੂੰ ਆਹ ਹੀ ਬਾਂਗਾਂ ਦਿੰਦੇ ਫਿਰ ਉਹ।
ਇਹ ਸਹੀ ਗੱਲ ਹੈ। ਹਾਂ।
ਬੜਾ ਲੋਕਾਂ ਨੂੰ ਠੱਗ ਰਹੇ ਆ ਇਸ ਵਕਤ।
ਇੱਕ ਮਹਾਰਾਜ ਆਂਦਾ, ਕਹਿੰਦਾ, ਕੀ ਕਰੀਏ ਜੀ, ਨਾਂ ਲਈਏ ਕੁੱਕੜ, ਫਿਰ ਸਾਨੂੰ ਕੁੱਕੜ ਬਣਨਾ ਪੈਂਦਾ, ਸਾਨੂੰ ਬਾਂਗਾਂ ਦੇਣੀਆਂ ਪੈਂਦੀਆਂ।
ਅੱਛਾ ਜੀ।
ਹਾਂ, ਠੀਕ ਆ, ਲਈ ਜਾਓ ਮੈਂ। ਬਾਕੀ ਮਹਾਰਾਜ, ਸੱਚ ਤੇ ਸੱਚ ਆ ਤੇ ਝੂਠ ਝੂਠ ਆ। ਹਾਂਜੀ।
ਹਾਂਜੀ।
ਸੱਚ ਨੇ ਸੱਚ ਹੀ ਰਹਿਣਾ, ਝੂਠ ਨੇ ਝੂਠ ਰਹਿਣਾ। ਫਰਮਾਨ ਆ ਬਜ਼ੁਰਗਾਂ ਦਾ, ਸੱਚ ਬਰਾਬਰ ਤਪ ਨਹੀਂ ਤੇ ਝੂਠ ਬਰਾਬਰ ਪਾਪ।
ਹਾਂ।
ਤੇ ਜਿਹਦੇ ਹਿਰਦੇ ਸੱਚ ਹੈ, ਉਹਦੇ ਹਿਰਦੇ ਆਪ।
ਉਹਦੇ ਹਿਰਦੇ ਆਪ। ਵਾਹ ਜੀ ਵਾਹ।
ਫਰਮਾਇਆ, ਸੱਚ ਖੰਡ ਵਸੇ ਨਿਰੰਕਾਰ।
ਹਾਂਜੀ, ਹਾਂਜੀ।
ਕਰ ਕਰ ਵੇਖੇ ਨਦਰ ਨਿਹਾਲ। ਤੇ ਸੱਚ ਖੰਡ ਹੋਊ ਤੇ ਉਹ ਵਸੂ ਨਾ, ਤੇ ਸਾਰੇ ਗੰਦਾ ਖੰਡ ਏ ਤੇ ਸੱਚ ਉਹਨੇ ਕਿੱਥੋਂ ਆ ਜਾਣਾ?
ਬਿਲਕੁਲ, ਬਿਲਕੁਲ।
ਲਾਹੌਰ ਦੇ ਵਿੱਚ ਹੋਏ ਨੇ ਸਰਕਾਰ, ਇੱਕ ਮਾਧੋ ਲਾਲ ਹੁਸੈਨ ਹੋਏ ਨੇ।
ਵਾਹ ਵਾਹ।
ਉਹ ਮਾਧੋ ਲਾਲ ਉਹ ਬਾਹਮਣ ਸੀ।
ਹਾਂਜੀ।
ਹੁਸੈਨ ਉਹਨਾਂ ਦਾ ਜਿਹੜਾ ਯਾਰ ਦੋਸਤ ਸੀ, ਉਹ ਮੁਸਲਮਾਨ ਸੀ।
ਹਾਂਜੀ।
ਉਹ ਇਕੱਠਾ ਹੀ ਨਾਂ ਚੱਲਦਾ ਸੀ, ਮਾਧੋ ਲਾਲ ਹੁਸੈਨ।
ਹਾਂ।
ਹਾਂਜੀ।
ਹਾਂਜੀ।
ਉਹਨੇ ਇੱਕ ਦੂਜੇ ਨਾਲ ਇਸ਼ਕ ਕੀਤਾ ਸੀ।
ਵਾਹ।
ਲੋਕੀ ਕਈ ਗਲਤ ਵੀ ਸਮਝ ਲਏ, ਇਹ ਕਿੱਦਾਂ ਦੇ ਮਲੰਗ ਆ।
ਹਾਂਜੀ, ਹਾਂਜੀ।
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 ਤੇ ਗਲਤ ਨਜ਼ਰਾਂ ਨਾਲ ਸੋਚਣਾ ਉਹਨਾਂ ਨੂੰ।
ਹਾਂਜੀ, ਹਾਂਜੀ।
ਤੇ ਉਹਨਾਂ ਨੇ ਜੋ ਕਹਿਣਾ ਉਹ ਸੱਚ ਹੋਣਾ, ਹੈ ਤੇ ਬ੍ਰਾਹਮਣ ਸੀ ਨਾ।
ਹਾਂਜੀ।
ਜੋ ਕਹਿਣਾ ਉਹ ਹੋ ਜਾਣਾ। ਉਹ ਮੌਲਵੀ ਨੂੰ ਜਾ ਕੇ ਸ਼ਿਕਾਇਤ ਕੀਤੀ, ਮਹਾਰਾਜ, ਇਹ ਬੰਦਾ ਹੈ, ਇਹ ਨਾ ਕਿਤੇ ਨਮਾਜ਼ ਪੜ੍ਹਦਾ, ਨਾ ਕੋਈ ਗੱਲਬਾਤ, ਇਹ ਆਂਹਦਾ ਮੇਰੇ ਕੋਲ ਅੱਲਾ ਆਪ ਆ ਜਾਂਦਾ, ਕਹਿੰਦਾ।
ਹਾਂਜੀ, ਹਾਂਜੀ।
ਉਹਨੂੰ ਮਹਾਰਾਜ ਨੇ ਸੱਦ ਲਿਆ ਵੀ ਤੇਰੇ ਕੋਲ ਅੱਲਾ ਕਿੱਦਾਂ ਆ ਜਾਂਦਾ? ਉਹ ਕਹਿੰਦਾ, ਮੈਂ ਆਪਣੇ ਦਿਲ ਨੂੰ ਲਾ ਇਲਾਹਾ ਦਾ ਝਾੜੂ ਦੇ ਕੇ ਸਾਫ਼ ਕਰਦਾ, ਉਹ ਅੱਲਾ ਆਪੇ ਆ ਗਿਆ, ਮੈਨੂੰ ਲੱਭਣ ਦੀ ਲੋੜ ਹੀ ਨਹੀਂ ਪਈ।
ਹਾਂ।
ਹਾਂਜੀ। ਤੇ ਗੱਲ ਤੇ ਸਫਾਈ ਦੀ ਹੈ ਨਾ।
ਬਿਲਕੁਲ, ਬਿਲਕੁਲ, ਬਿਲਕੁਲ।
ਜਿਹਨੇ ਸਫਾਈ ਕਰ ਲਈ, ਉਹ ਆਪੇ ਆ ਜਾਣਾ ਉਹਨੇ। ਜੇ ਇਹਦੇ 'ਚ ਗੰਦਗੀ ਵੜੀ ਆ ਤੇ ਉਹ ਕਿੱਥੋਂ ਆਉਣਾ? ਹਾਂਜੀ।
ਇਹਦਾ ਜ਼ਿਹਨ ਸਾਫ਼ ਕਰਨਾ ਪੈਣਾ।
ਠੀਕ ਹੈ ਮਹਾਰਾਜ। ਭਲਾ ਭਲਾ ਜੀ। ਉਹ ਸਰਕਾਰ ਫਰਮਾਉਂਦੇ, ਅਲਫ ਆਪ ਕੋ ਸਮਝ ਪਿਆਰੇ।
ਹਾਂ।
ਆਪਣੇ ਆਪ ਨੂੰ ਸਮਝ ਕਿ ਤੂੰ ਕੀ ਆ। ਹਾਂਜੀ। ਐਸੀ ਔਰ ਇਬਾਦਤ ਨਹੀਂ।
ਵਾਹ।
ਆਪਣੀ ਆਪ ਕਿਤਾਬ ਪੜ੍ਹੋ। ਕਿਹੜੀ ਕਿਤਾਬ ਪੜ੍ਹਨੀ ਆ? ਆਪਣੀ ਕਿਤਾਬ ਪੜ੍ਹਨੀ ਆ, ਜੋ ਤੂੰ ਕਰਮ ਕੀਤੇ ਆ, ਪਿੱਛੇ ਕਰ ਆਇਆ, ਉਹ ਕਿਤਾਬ ਪੜ੍ਹਨੀ ਆ। ਆਪਣੀ ਆਪ ਕਿਤਾਬ ਪੜ੍ਹੋ, ਤੁਮ ਐਸੀ ਔਰ ਤਿਲਾਵਤ ਨਹੀਂ। ਤਿਲਾਵਤ ਦਾ ਮਤਲਬ ਇਹੋ ਜਿਹਾ ਪਾਠ ਨਹੀਂ ਕੋਈ, ਇਹੋ ਜਿਹਾ ਕੋਈ ਪੂਜਾ ਪਾਠ ਨਹੀਂ ਹੈਗਾ ਕੋਈ।
ਹਾਂਜੀ, ਹਾਂਜੀ।
ਹਾਂਜੀ, ਤੇ ਨਫਸ ਆਪਣੇ ਪਰ ਹਾਕਮ ਹੋਣਾ, ਨਫਸ ਆਪਣੇ ਮਨ ਨੂੰ, ਮਨ ਤੇ ਕੰਟਰੋਲ ਰੱਖਣਾ।
ਹਾਂਜੀ।
ਐਸੀ ਔਰ ਸ਼ੁਜਾਅਤ ਨਹੀਂ।
ਹਾਂਜੀ।
ਇਹਦੇ ਨਾਲ ਦਾ ਬਹਾਦਰ ਬੰਦਾ ਨਹੀਂ ਹੈਗਾ। ਹਾਂਜੀ।
ਹਾਂਜੀ।
ਤੇ ਕਾਦਰੀ ਹੱਕ ਦਾ ਰਾਹ ਬਤਲਾਉਣਾ, ਐਸੀ ਔਰ ਸਖਾਵਤ ਨਹੀਂ।
ਵਾਹ।
ਸੱਚ ਦੇ ਰਾਹ ਤੇ ਤੋਰ ਦੇਣਾ, ਇਹੋ ਨਾਲ ਦਾ ਦਾਨ ਖੁੰਦ ਨਹੀਂ ਹੋਇਆ।
ਹਾਂ, ਹਾਂ, ਹਾਂ।
ਠੀਕ ਹੈ ਜੀ?
ਹਾਂਜੀ, ਹਾਂਜੀ।
ਜਦੋਂ ਅੱਲਾਹ ਪਾਕ ਨੇ ਇਬਲੀਸ ਨੂੰ ਉੱਥੋਂ ਦੁਤਕਾਰਿਆ ਸੀ ਨਾ, ਸੁਰਗ ਦੇ ਵਿੱਚੋਂ, ਜੰਨਤ ਚੋਂ ਕੱਢਿਆ ਸੀ ਬਾਹਰ।
ਹਾਂਜੀ। ਹਾਂਜੀ, ਹਾਂਜੀ। ਹਾਂਜੀ, ਹਾਂਜੀ।
ਉਹਨੇ ਕਿਹਾ ਵੀ ਮਹਾਰਾਜ, ਮੈਂ ਤੇ ਬੰਦਾ ਤੇ ਤੂੰ ਹੁਣ ਬਣਾਇਆ, ਤੇ ਮੈਂ ਤੇ ਤੇਰੀ ਲੱਖਾਂ ਸਾਲਾਂ ਤੋਂ ਬੰਦਗੀ ਕਰਦਾ, ਮੈਨੂੰ ਕੀ ਇਹਦਾ ਸਿਲਾ ਦੇਣਾ, ਫਲ ਕੀ ਦੇਣਾ?
ਹਾਂਜੀ, ਹਾਂਜੀ।
ਹਾਂਜੀ।
ਹਾਂਜੀ, ਹਾਂਜੀ।
ਉਹ ਆਂਹਦੇ ਵੀ ਜਾ, ਪਹਿਲੀ ਜਮਾਤ ਤੇਰੀ।
ਹਾਂ।
ਪਹਿਲੀ ਜਮਾਤ ਤੇਰੀ ਓ।
ਵਾਹ, ਵਾਹ।
ਆਂਹਦੇ ਵੀ ਮੈਂ ਭਟਕਾਉਣਾ ਬੰਦਿਆਂ ਨੂੰ ਸਿਰਾਤੁਲ ਮੁਸਤਕੀਮ ਤੋਂ, ਸਿੱਧੇ ਰਾਹ ਤੋਂ ਭਟਕਾਉਣਾ ਮੈਂ। ਹਾਂਜੀ।
ਬਿਲਕੁਲ।
ਉਹ ਬੈਠਾ ਨਾ ਉੱਥੇ, ਉਹ ਨਹੀਂ ਜਾਣ ਦਿੰਦਾ ਸਿੱਧੇ ਰਾਹ ਤੇ ਕਿਸੇ ਨੂੰ।
ਹਾਂਜੀ।
ਉਹ ਆਂਹਦੇ ਵੀ ਜਿਹੜਾ ਮੇਰਾ ਬੰਦਾ, ਉਹਨੇ ਆਉਣਾ ਹੀ ਆਉਣਾ ਮੇਰੇ ਵੱਲ। ਤੇ ਜਿਹੜੇ ਤੇਰੇ ਹੋਣਗੇ, ਮਾਰੀ ਜਾਣਗੇ ਸਿਰ ਸੁਰ, ਖਾਈ ਜਾਣਗੇ ਖੇਹ। ਇਹ ਸਾਰੇ ਉਹਦੇ ਪੁਜਾਰੀ ਹੈ, ਨਹੀਂ ਉਹਦੇ ਪੁਜਾਰੀ?
ਬਿਲਕੁਲ, ਬਿਲਕੁਲ।
ਇਹ ਸਾਰੇ ਸ਼ੈਤਾਨ ਦੇ ਪੁਜਾਰੀ ਹੈ।
ਠੀਕ ਹੈ।
ਪੁੱਛਾਂ ਕੱਢਣ ਵਾਲੇ। ਹਾਂ, ਜਿਹੜੇ ਚਿਮਟੇ ਫੜ ਫੜ ਸਿਰ ਘੁਮਾਉਂਦੇ ਆ।
ਉਹ ਕੋਈ ਕਿਸੇ ਇੱਕ ਚੀਜ਼ ਦੀ ਉਹਨਾਂ ਆਰਾਧਨਾ ਕਰਕੇ ਉਹਨੂੰ ਆਪਣੇ ਕੰਟਰੋਲ 'ਚ ਕੀਤਾ, ਉਹਦੇ ਕੋਲ ਕੰਮ ਲੈਂਦੇ ਆ। ਠੀਕ ਆ, ਹੋਰ ਕੋਈ ਅੱਲਾਹ ਪਾਕ ਦੀ ਕੋਈ ਰਹਿਮਤ ਨਹੀਂ ਹੁੰਦੀ, ਉਹਨਾਂ ਦੇ ਮੁਰਸ਼ਿਦਾਂ ਦੀ ਰਹਿਮਤ ਨਹੀਂ ਹੁੰਦੀ। ਠੀਕ ਆ, ਉਹ ਰਿੱਧੀ ਸਿੱਧੀ ਕੋਲ ਕੰਮ ਲੈਂਦੇ ਆ ਤੇ ਉਹ ਰਿੱਧੀ ਸਿੱਧੀ ਫਿਰ ਮੁੜ ਕੇ ਉਹਨਾਂ ਨੂੰ ਉਹੋ ਹੀ ਗਾਲਦੀ ਫਿਰ ਉਹਨਾਂ।
ਗਾਲਦੀ, ਬਿਲਕੁਲ, ਬਿਲਕੁਲ।
ਜਿਹੜਾ ਆਪਾਂ ਆਪਣੇ ਗੁਰੂ ਦਾ ਨਾਮ ਸ਼ਬਦ ਜਪਿਆ ਨਾ,
ਹਾਂਜੀ, ਹਾਂਜੀ।
ਸਰੀਰ ਤੇ ਸਾਡਾ ਇੱਥੇ ਰਹਿ ਜਾਣਾ, ਬਿਲਕੁਲ। ਉਹਨੇ ਸਾਡੀ ਰੂਹ ਦੇ ਨਾਲ ਜਾਣਾ। ਹਾਂਜੀ।
ਬਿਲਕੁਲ ਜੀ।
ਜਿਹੜਾ ਅਸੀਂ ਆਪਣੇ ਗੁਰੂ ਤੋਂ ਬਗੈਰ ਹੋਰ ਕੋਈ ਕੰਮ ਕੀਤਾ ਨਾ, ਉਹ ਵੀ ਸਾਡੇ ਸਰੀਰ ਦੇ ਨਾਲ ਰਹਿਣਾ।
ਹਾਂਜੀ।
ਉਹਨੇ ਪਤਾ ਨਹੀਂ ਸਾਡੇ ਸਰੀਰ ਦਾ ਕੀ ਕਰਨਾ।
ਬਿਲਕੁਲ।
ਹਾਂਜੀ।
ਬੰਦਗੀ ਕਜ਼ਾ ਹੋ ਜਾਣੀ ਗੁਰੂ ਤੋਂ ਬਗੈਰ।
ਖਤਮ ਕਹਾਣੀ ਹੋ ਜਾਣੀ।
ਬਿਲਕੁਲ।
ਬਾਕੀ ਨਾਮ ਸ਼ਬਦ ਜਿਹੜਾ ਉਹ ਉਹਨੇ ਪਾਰ ਲਾਉਣਾ। ਰਿੱਧੀਆਂ ਸਿੱਧੀਆਂ ਇੱਥੇ ਰਹਿ ਜਾਣੀਆਂ।
ਰਿੱਧੀਆਂ ਸਿੱਧੀਆਂ ਵਾਲਿਆਂ ਦਾ ਵੀ ਦੇਖੋ, ਆਹ ਜਿੰਨੇ ਵੀ ਕੇਸ ਆ ਰਹੇ ਆ ਏਦਾਂ ਰੇਪ ਦੇ, ਉਹ ਸ਼ੈਤਾਨ ਨੇ ਉਹਨਾਂ ਦਾ ਦਿਮਾਗ ਖਰਾਬ ਕੀਤਾ ਤੇ ਉਹ ਜਨਾਨੀਆਂ ਨਾਲ ਪੁੱਠਾ ਸਿੱਧਾ ਕੰਮ ਕਰ ਦਿੰਦੇ।
ਉਹਨਾਂ ਵੇਹਨੇ ਕਿਹੜੇ ਕਿਹੜੇ ਬਾਬੇ।
ਹਾਂਜੀ, ਹਾਂਜੀ।
ਤੁਹਾਨੂੰ ਪਤਾ ਹੀ ਆ।
ਹਾਂਜੀ, ਹਾਂਜੀ।
ਕਿਹੜੀਆਂ ਕਿਹੜੇ ਕਰੋੜਾਂ ਦੁਨੀਆ ਮਗਰ ਲੱਗੀ ਹੁੰਦੀ।
ਹਾਂਜੀ, ਹਾਂਜੀ।
ਕਿੱਥੋਂ ਰਹਿ ਗਏ? ਹਾਂਜੀ, ਫਿਰ ਨਫਸ ਤੇ ਕੰਟਰੋਲ ਨਹੀਂ ਹੋਇਆ।
ਨਫਸ।
ਠੀਕ ਹੈ।
ਬਿਲਕੁਲ, ਬਿਲਕੁਲ।
ਤੇ ਬਜ਼ੁਰਗਾਂ ਇਹੋ ਵੀ ਨਫਸ ਆਪਣੇ ਪਰ ਹਾਕਮ ਹੋਣਾ, ਐਸੀ ਔਰ ਸ਼ੁਜਾਅਤ ਨਹੀਂ। ਇਹਦੇ ਨਾਲ ਦਾ ਬਹਾਦਰ ਬੰਦਾ ਨਹੀਂ ਹੈਗਾ ਜਿਹੜਾ ਆਪਣੇ ਨਫਸ ਤੇ ਕੰਟਰੋਲ ਕਰਦਾ।
ਬਿਲਕੁਲ।
ਹਾਂਜੀ, ਉਹ ਕਿਸੇ ਦਾ ਕੋਈ ਮਾਲ ਪਿਆ ਹੋਇਆ, ਹਾਂਜੀ, ਉਹ ਤੈਨੂੰ ਕਹਿਣਾ ਚੁੱਕ।
ਹਾਂਜੀ, ਹਾਂਜੀ। ਬਿਲਕੁਲ ਜੀ।
ਸ਼ੈਤਾਨ ਨੇ ਕਹਿਣਾ ਨਾ, ਨਫਸ ਨੇ ਕਹਿਣਾ ਚੁੱਕ, ਉਹ ਦਿਲ ਨੇ ਕਹਿਣਾ ਨਾ, ਜ਼ਮੀਰ ਨੇ ਕਹਿਣਾ ਨਾ, ਇਹ ਗਲਤ ਕੰਮ, ਇਹ ਨਹੀਂ ਕੰਮ ਕਰਨਾ। ਬਿਲਕੁਲ। ਹਾਂਜੀ, ਨਹੀਂ ਤੇ ਉਹੋ ਜਿਹੇ ਬਖਾਟਾ ਤੇ ਮੈਂ ਚੁੱਕ ਲੈ, ਜੇਬ ਚ ਪਾ।
ਬਿਲਕੁਲ ਜੀ, ਬਿਲਕੁਲ।
ਏਦਾਂ ਹੀ ਆ।
ਏਦਾਂ, ਏਦਾਂ ਮਹਾਰਾਜ। ਮਤਲਬ ਇਹਨਾਂ ਦਾ ਦੂਰ ਦੂਰ ਤੱਕ ਮੈਂ, ਜਿੱਥੇ ਤੱਕ ਮੈਨੂੰ ਨੌਲੇਜ ਆ ਕਿ ਫਕੀਰੀ ਦੇ ਨਾਲ ਤਾਂ ਕੋਈ ਨਾਤਾ ਨਹੀਂ ਆ, ਫਕੀਰੀ ਦੇ ਬਦਨਾਮ ਹੀ ਕਰਨ ਡੇ।
ਬਦਨਾਮ ਹੀ ਆ, ਨਹੀਂ ਕੋਈ ਫਕੀਰੀ ਥੋੜ੍ਹਾ ਹੈਗੀ।
ਫਕੀਰ ਬੰਦਾ ਮੋਹ ਮਾਇਆ ਤੋਂ ਦੂਰ ਆ ਤੇ ਲੱਖਾਂ ਰੁਪਈਆਂ ਦੇ ਗੱਡੀਆਂ, ਮੁੰਦਰੀਆਂ ਹੱਥ ਭਰੇ ਹੁੰਦੇ।
ਗੱਡੀਆਂ ਰੱਖੀਆਂ ਬਾਬਿਆਂ ਨੇ, ਜਾਇਦਾਦ ਘਰ ਹੈ, ਕੋਠੀਆਂ ਪਾਈਆਂ।
ਹਾਂਜੀ, ਹਾਂਜੀ।
ਹਾਂਜੀ।
ਹਾਂਜੀ, ਹਾਂਜੀ।
ਤੇ ਉਹ ਸਿਲਸਿਲੇ ਬਾਰੇ ਜ਼ੀਰੋ।
ਬਸ ਜਦੋਂ ਵੇਖੋ ਏਦਾਂ ਸਾਡੇ ਨਿਹੰਗ ਸਿੰਘ ਜਾਂਦੇ ਆ ਕਿਤੇ, ਫਿਰ ਡੰਡਾ ਫੇਰਦੇ, ਫਿਰ ਰੋਂਦੇ ਆ। ਉਹ ਤਾਂ ਕਹਿੰਦੇ ਆ ਸਾਨੂੰ ਦੱਸੋ ਆਪਣਾ, ਜੇ ਕੋਈ ਹੈਗਾ ਜੀ ਤੁਸੀਂ ਦੱਸੋ, ਆਪਣੇ ਸਿਲਸਿਲੇ ਬਾਰੇ ਦੱਸੋ, ਆਪਣਾ ਕੁਰਸੀਨਾਮਾ ਦੱਸੋ, ਮੁਰਸ਼ਿਦ ਤੋਂ ਅੱਗੇ ਦੱਸੋ ਕੌਣ ਆ ਤੁਹਾਡਾ, ਅੱਗਾ ਪਿੱਛੇ ਤਾਂ ਦੱਸੋ, ਕੋਈ ਮੂੰਹ ਸਿਰ ਤੇ ਹੋਵੇ ਤੁਹਾਡੇ ਸਿਲਸਿਲੇ ਦਾ। ਆ ਬਾਬਾ ਜੀ, ਹੁਣ ਤੁਸੀਂ ਜ਼ਿਆਦਾਤਰ ਦੇਖਿਆ ਹੋਊਗਾ ਵੀ ਮਜ਼ਾਰਾਂ ਵੀ ਐਵੇਂ ਬਣਾਈਆਂ, ਥੱਲੇ ਕੁਛ ਵੀ ਨਹੀਂ।
ਕੁਛ ਵੀ ਨਹੀਂ ਯਾਰ, ਗੱਲ ਏਦਾਂ ਹੀ, ਮੇਨ ਗੱਲ ਹੀ ਬੇਰੋਜ਼ਗਾਰੀ ਜ਼ਿਆਦਾ ਹੀ। ਠੀਕ ਆ।
ਹਾਂਜੀ।
ਬੰਦੇ ਬਹਿ ਜਾਓ, ਆਪੇ ਕੋਈ ਨਾ ਕੋਈ ਚੜੂਗਾ ਹੀ ਨਾ, ਕੋਈ ਮੱਥਾ ਟੇਕੂਗਾ ਹੀ ਨਾ ਆ ਕੇ।
ਬਿਲਕੁਲ, ਬਿਲਕੁਲ।
ਹਾਂਜੀ, ਤੈਨੂੰ ਹਾਸੇ ਵਾਲੀ ਗੱਲ ਦੱਸਦਾ ਵੀ ਕੋਈ ਬੰਦਾ ਚਲ ਗਿਆ ਕਿਸੇ ਬਾਬੇ ਕੋਲ।
ਹਾਂਜੀ, ਹਾਂਜੀ।
ਆਂਹਦਾ, "ਬਾਬਾ ਜੀ, ਕੰਮ ਕਰਨ ਨੂੰ ਜੀ ਨਹੀਂ ਕਰਦਾ।" ਹਾਂਜੀ। ਕਹਿੰਦਾ, "ਮੇਰਾ ਵੀ ਨਹੀਂ ਕਰਦਾ, ਮੈਂ ਬਾਬਾ ਬਣ ਗਿਆ ਈ, ਤੂੰ ਵੀ ਬਣ ਜਾ।" ਦੋ ਪਿੰਡ ਕਹਿੰਦਾ ਗਰਾਹ ਲੈਂਦੇ ਸੀ ਵਿਚਾਰੇ।
ਬਿਲਕੁਲ, ਬਿਲਕੁਲ। ਤੇ ਜਿਹੜਾ ਆਪਾਂ ਸੂਫੀ ਦਾਸਤਾਨ ਜਿਹੜਾ ਆਪਾਂ ਚੈਨਲ ਬਣਾਇਆ ਜਨਾਬ, ਤੇ ਇਹ ਬਸ ਇਹੋ ਗੱਲਾਂ ਸਾਹਮਣੇ ਲਿਆਉਣੀਆਂ ਦੁਨੀਆ ਦੇ ਖੁੱਲ੍ਹ ਕੇ ਯਾਰਾ। ਤੇ ਬੜਾ ਮਨ ਦੁਖਿਆ ਸੀ ਮੇਰਾ ਇਹ ਸਾਰਾ ਦੇਖਦੇ। ਤੁਹਾਨੂੰ ਪਤਾ ਕਿ ਸਾਡਾ ਵੀ ਕਵਾਲੀ ਦਾ ਕੰਮ ਹੈ, ਥਾਂ ਥਾਂ ਵੱਖਰੇ ਵੱਖਰੇ ਸਿਲਸਿਲੇ ਵੇਖ ਕੇ ਪਖੰਡਵਾਦ ਬੜਾ ਵੇਖਣਾ, ਦੁੱਖ ਵੀ ਲੱਗਦਾ। ਇਸ ਲਈ ਫਿਰ ਮੈਂ ਕਿਹਾ ਕਿ ਆਵਾਜ਼ ਕੋਈ ਨਾ ਕਿਸੇ ਨੂੰ ਤੇ ਉਠਾਉਣੀ ਚਾਹੀਦੀ ਹੈ, ਫਿਰ ਅਸੀਂ ਪਹਿਲ ਕੀਤੀ।
ਬਹੁਤ ਵਧੀਆ ਕੰਮ ਆ, ਬਹੁਤ ਵਧੀਆ ਉਪਰਾਲਾ।
ਹਾਂਜੀ, ਹਾਂਜੀ।
ਬਾਬਾ ਜੀ ਸਰਕਾਰ ਰਹਿਮਤਾਂ ਕਰਨ, gaunspak sarkar ਹਰ ਮੈਦਾਨ ਫਤਿਹ ਕਰਨ ਮਹਾਰਾਜ, ਕਾਮਯਾਬੀ ਬਖਸ਼ਣ, ਕਰਮ ਕਰਨ ਮਹਾਰਾਜ।
ਮੈਂ ਤੇ ਇੱਕ ਜਗ੍ਹਾ ਗਿਆ ਜਨਾਬ, ਤੇ ਹੌਲੀ ਉਮਰ ਦਾ ਹੀ ਮੁੰਡਾ ਸਾਡੇ ਵਰਗੂ, ਤੇ ਜਦੋਂ ਉਹਨੂੰ ਚੜ੍ਹ ਗਈ ਜੀ ਪੌਣ, ਖੂੰਡੀ ਫੜ ਲਈ ਉਹਨੇ, ਆਂਹਦਾ ਮੈਂ ਬਜ਼ੁਰਗ ਆ। ਮੈਂ ਦੱਸਿਆ ਇਹ ਵੀ ਖੂੰਡਾ ਬੜਾ ਫੜਦੇ ਕਈ, ਇਹਦਾ ਕੀ ਮਹੱਤਵ ਆ?
ਸਾਡੀ ਤੇ ਭਰਾ 40-50 ਸਾਲ ਉਮਰ ਹੋ ਗਈ, ਸਾਨੂੰ ਤੇ ਮਹੱਤਵ ਪਤਾ ਲੱਗਾ ਨਹੀਂ
ਖੂੰਡੇ ਦਾ।
ਖੂੰਡੇ ਦਾ। ਸਭ ਹੈਗੀ ਆ ਪਖੰਡਬਾਜ਼ੀ, ਸਿੱਧੀ ਤੈਨੂੰ ਗੱਲ ਦੱਸੀ।
ਦੁਨੀਆ ਜ਼ਿਆਦਾ ਮੰਨਦੀ।
ਇਹ ਵਹੀ ਆਉਂਦੀ ਸੀ ਮੁਹੰਮਦ ਸਾਹਿਬ ਸਰਕਾਰ ਤੇ, ਠੀਕ ਆ?
ਹਾਂਜੀ, ਹਾਂਜੀ।
ਜਬਰਾਈਲ ਫਰਿਸ਼ਤੇ ਰਾਹੀਂ ਅੱਲਾਹ ਪਾਕ ਦਾ ਹੁਕਮ ਆਉਂਦਾ ਏ।
ਹਾਂਜੀ।
ਠੀਕ ਆ?
ਹਾਂਜੀ।
ਉਹ ਉਹਨਾਂ ਨੂੰ ਮਤਲਬ ਮੁਹੰਮਦ ਸਾਹਿਬ ਸਰਕਾਰ ਨੂੰ ਮਤਲਬ ਏਦਾਂ ਉਹ ਹੋ ਜਾਂਦਾ ਹੁੰਦਾ ਏ।
ਵਜਦ।
ਵਜਦ ਆਉਂਦੀ, ਜਿਹਨੂੰ ਵਜਦ ਮਸਤੀ ਕਹਿ ਦਿੰਦੇ ਆ।
ਹਾਂਜੀ, ਹਾਂਜੀ।
ਠੀਕ ਆ?
ਹਾਂਜੀ।
ਤੇ ਹੁਣ ਤੇ ਭਰਾ ਜਣੇ ਖਣੇ ਨੂੰ ਵਜਦ ਆਉਂਦੀ। ਇਹ ਤੇ ਉਹਨਾਂ ਹਸਤੀਆਂ ਤੇ ਆਉਂਦੀ ਆ, ਜਿਹਨੂੰ ਵਹੀ ਕਹਿ ਦਿੰਦੇ ਆ।
ਬਿਲਕੁਲ।
ਤੇ ਹੁਣ ਤੇ ਭਰਾ ਜਣਾ ਖਣਾ ਹੀ ਆਂਹਦਾ ਵੀ ਮੇਰੇ ਤੇ ਫਲਾਣਾ ਬਾਬਾ ਆ ਗਿਆ ਤੇ ਮੇਰੇ ਤੇ ਢੀਂਗੜਾ ਬਾਬਾ ਆ ਗਿਆ। ਤੇ ਮੁੜ ਕੇ ਬਾਬੇ ਕਿੱਥੇ ਚਲੇ ਜਾਂਦੇ ਆ?
ਬਿਲਕੁਲ, ਬਿਲਕੁਲ।
ਹਾਂਜੀ। ਯਾਰ, ਜਿਹਦਾ 24 ਘੰਟੇ ਨਾਂ ਲੈਣ ਨੇ, ਉਹ ਸਾਨੂੰ ਛੱਡ ਕੇ ਪਿਛਾਂਹ ਹੋਣਗੇ?
ਹਾਂ ਜੀ। ਬਿਲਕੁਲ, ਬਿਲਕੁਲ।
ਹਾਂਜੀ।
ਬਿਲਕੁਲ।
ਉਹ ਤੇ ਹਰ ਵਕਤ ਉਹਨਾਂ ਨੇ ਸਾਨੂੰ, ਉਹਨਾਂ ਦੀ ਨਿਗਾਹ ਦੇ ਵਿੱਚ ਰਹਿੰਦੇ ਸੀ।
ਬਾਪ ਕੋਲ ਸਾਰਾ ਨੋਟਿਸ ਕਰਦੇ ਨੇ।
ਤੇ ਜੇ ਕਹੀਏ ਜੀ ਬਸ ਜੀ, ਵੀਰਵਾਰ ਬਾਬੇ ਸਾਡੇ ਲਾਗੇ ਆਉਂਦੇ ਤੇ ਮੁੜ ਕੇ ਨਹੀਂ ਆਉਂਦੇ। ਤੇ ਮੁੜ ਕੇ ਬਾਬੇ ਕਿੱਥੇ ਚਲੇ ਜਾਂਦੇ? ਵਾਂਢੇ ਚਲੇ ਜਾਂਦੇ ਬਾਬੇ।
ਸਹੀ ਗੱਲ ਹੈ।
ਇਹਨਾਂ ਐਵੇਂ ਦੁਨੀਆ ਨੂੰ ਵਿਖਾਵਾ, ਭੇਡ ਚਾਲ ਬਣਾਈ ਆ ਕਿ ਇੱਕ ਦਿਨ ਆਓ ਇੱਥੇ, ਹਾਂਜੀ, ਨਾਲੇ ਸਾਨੂੰ ਮੱਥਾ ਮੁੱਥਾ ਟੇਕੋ ਤੇ ਨਾਲੇ ਸਾਡੀ ਪਖੰਡਬਾਜ਼ੀ ਵੇਖੋ ਆ ਕੇ। ਗੱਲਾਂ ਬਾਤਾਂ ਪੁੱਛੋ।
ਹਫ਼ਤੇ ਦੀ ਉਹ ਰਸਦ ਇਕੱਠੀ ਕਰ ਲੈਂਦੇ ਨੇ।
ਰਸਦ ਇਕੱਠੀ, ਆਹ ਗੱਲ।
ਹੁਣ ਦੇਖੋ, ਇੱਕ ਫਕੀਰ ਤੇ ਇੱਕ ਵਸੀਲਾ ਹੈ ਨਾ, ਹੁਣ ਆਪ ਹੀ ਕਹੀ ਜਾਂਦੇ ਅਸੀਂ ਕਰਨਾ, ਅਸੀਂ ਕੀਤਾ। ਕਰਨ ਵਾਲਾ ਕੌਣ ਹੈ?
ਅੱਲਾਹ ਪਾਕ।
ਇਹ ਲੋਕ ਕੀ ਜਾਂਦੇ ਇਹੋ ਕੀਤਾ।
ਫਕੀਰ ਦਾ ਕੰਮ ਹੈ ਦੁਆ ਕਰਨੀ। ਦੁਆਏ ਫਕੀਰਾਂ ਰਹਿਮ ਅੱਲਾ। ਅੱਲਾ ਦਾ ਕੰਮ ਹੈ ਰਹਿਮ ਕਰਨਾ। ਤੂੰ ਦੁਆ ਕਰ, ਤੂੰ ਕਿੱਦਾਂ ਰਹਿਮ ਕਰ ਦੇਂਗਾ? ਹੈਂ ਜੀ?
ਬਿਲਕੁਲ, ਬਿਲਕੁਲ।
ਤੇ ਜਾਂ ਫਿਰ ਪਾਵਰ ਹੋਵੇ ਰਹਿਮ ਵਾਲੀ, ਜਾਂ ਹਸਤੀ ਹੋਵੇ ਕੋਈ। ਹਾਂਜੀ, gaunspak sarkar ਠੋਕਰ ਦਾ ਮੁਰਦੇ ਉਠਾਉਂਦੇ ਸੀ ਨਾ।
ਹਾਂਜੀ।
ਉਹ ਹਸਤੀ ਸੀ ਨਾ।
ਬਿਲਕੁਲ।
ਉਹ ਮਸੀਹ ਸਾਹਿਬ ਅੱਲਾ ਦਾ ਹੁਕਮ ਲੈ ਕੇ ਮੁਰਦੇ ਜਿੰਦਾ ਕਰਦੇ ਸੀ। ਉਹ ਫਰਮਾਉਂਦੇ ਸੀ, "قم بإذن الله।" ਕੁਰਾਨ ਦੇ ਵਿੱਚ ਦਰਜ ਆਏ ਤੇ, "قم بإذن الله", ਵੀ ਉੱਠ, ਅੱਲਾ ਦੇ ਹੁਕਮ ਨਾਲ ਉੱਠ, ਮੁਰਦਾ ਉੱਠ ਪੈਂਦਾ ਏ। gaunspak sarkar ਫਰਮਾਉਂਦੇ, "قم بإذني", ਉੱਠ ਮੇਰੇ ਹੁਕਮ ਨਾਲ ਉੱਠ।
ਹਾਂ।
ਉੱਠ ਪੈਂਦਾ ਏ।
ਹਾਂ।
ਉਹ ਸਰਕਾਰ ਨੇ ਫਰਮਾਇਆ ਵੀ ਉਹ ਕਾਦਰ ਆ, ਮੈਂ ਅਬਦੁਲ ਕਾਦਰ ਹਾਂ।
ਹਾਂਜੀ। ਹਾਂ, ਹਾਂ।
ਜੇ ਉਹ ਕਰ ਸਕਦਾ ਤੇ ਮੈਂ ਵੀ ਕਰ ਸਕਦਾ, ਮੈਂ ਉਹਦਾ ਬੰਦਾ ਹਾਂ। ਪਾਵਰਾਂ ਮਿਲੀਆਂ ਨੇ ਸਰਕਾਰਾਂ ਨੂੰ। ਜਾਂ ਫਿਰ ਉਹ ਵੀ ਉਹੋ ਜਿਹਾ ਹੋਵੇ।
ਇਸ ਦੇ ਨਾਲ ਹੀ ਬਹੁਤ ਬਹੁਤ ਧੰਨਵਾਦ ਹੈ ਤੁਹਾਡਾ, ਸਾਨੂੰ ਟਾਈਮ ਦਿੱਤਾ ਤੇ ਖੁੱਲ੍ਹ ਕੇ ਗੱਲਾਂ ਕਰਨ ਵਾਸਤੇ ਬੜਾ ਧੰਨਵਾਦ ਜੀ, ਕਿਉਂਕਿ ਜ਼ਿਆਦਾਤਰ ਉਹ ਵਿਖਾਵੇ ਵਾਲੀਆਂ ਗੱਲਾਂ ਹੁੰਦੀਆਂ। ਮੈਂ ਇਸ ਚੈਨਲ ਦਾ ਮੇਰਾ ਮੋਟਿਵ ਇਹੋ ਹੈ ਕਿ ਖੁੱਲ੍ਹ ਕੇ ਗੱਲਾਂ ਹੋਣ ਯਾਰ ਫਕੀਰੀ ਬਾਰੇ, ਕੋਈ ਉਹੋ ਜਿਹਾ ਦਿਖਾਵਾ ਨਾ ਹੋਵੇ। ਔਰ ਸਰੋਤਿਆਂ ਤੋਂ ਇਜਾਜ਼ਤਾਂ ਚਾਹੁੰਦੇ ਹਾਂ ਜੀ। ਸੂਫੀ ਦਾਸਤਾਨ ਦੇਖਣ ਵਾਲਿਆਂ ਦਾ ਸਵਾਗਤ ਹੈ। ਸਾਰੇ ਲਾਈਕ, ਸ਼ੇਅਰ ਕਰੋ, ਕਮੈਂਟ ਕਰੋ। Thank you.